ਆਮ ਜਨ ਨੂੰ ਮਿਲੀ ਵੱਡੀ ਰਾਹਤ, ਅੱਜ ਤੋਂ ਸਸਤੇ ਹੋਏ LPG Cylinder, ਘਰੇਲੂ ਅਤੇ ਵਪਾਰਕ ਗੈਸ ਸਿਲੰਡਰਾਂ ਲਈ ਨਵੀਆਂ ਦਰਾਂ ਜਾਰੀ। ਜਾਣੋ ਦੇਸ਼ ਭਰ ਦੇ ਚਾਰ ਵੱਡੇ ਸ਼ਹਿਰਾਂ ਵਿੱਚ ਉੱਨੀ ਕਿਲੋਗ੍ਰਾਮ ਵਪਾਰਕ ਐਲਪੀਜੀ ਸਿਲੰਡਰ ਦੀ ਕੀਮਤ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਆਪਦੇ ਚੈਨਲ SR Alert ਵਿੱਚ ਤੁਹਾਡਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਮੇਂ-ਸਮੇਂ ਤੇ ਤੁਹਾਡੇ ਲਈ ਸਰਕਾਰੀ ਸਕੀਮਾਂ ਅਤੇ ਹੋਰ ਵੀ ਅਪਡੇਟਸ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਲਈ ਜੇਕਰ ਤੁਸੀਂ ਚੈਨਲ ਨਾਲ ਪੁਰਾਣੇ ਜੁੜੇ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰ ਦਿਓ। ਅਜੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਸੀਂ ਕਿਸੇ ਹੋਰ ਅਪਡੇਟ, ਸਰਕਾਰੀ ਸਕੀਮ ਦਾ ਲਾਭ ਲੈਣ ਤੋਂ ਵਾਂਝੇ ਨਾ ਰਹਿ ਜਾਓ। ਚਲੋ ਸ਼ੁਰੂ ਕਰਦੇ ਹਾਂ ਐਲਪੀਜੀ ਸਿਲੰਡਰ ਨਾਲ ਜੁੜਿਆ ਅੱਜ ਦਾ ਮੁੱਖ ਅਪਡੇਟ। ਅੱਜ ਪਹਿਲੀ ਨਵੰਬਰ ਤੋਂ LPG Cylinder ਸਸਤੇ ਹੋ ਗਏ ਹਨ। ਤੇਲ ਮਾਰਕੀਟਿੰਗ ਕੰਪਨੀਆਂ ਨੇ ਘਰੇਲੂ ਅਤੇ ਵਪਾਰਕ ਗੈਸ ਸਿਲੰਡਰਾਂ ਲਈ ਨਵੀਆਂ ਦਰਾਂ ਜਾਰੀ ਕਰ ਦਿੱਤੀਆਂ ਹਨ। ਇੰਡੀਅਨ ਆਇਲ ਦੀ ਵੈਬਸਾਈਟ ਦੇ ਅਨੁਸਾਰ ਦਿੱਲੀ ਸਮੇਤ ਦੇਸ਼ ਭਰ ਦੇ ਕਈ ਸ਼ਹਿਰਾਂ ਵਿੱਚ ਉੱਨੀ ਕਿਲੋਗ੍ਰਾਮ ਵਪਾਰਕ ਗੈਸ ਸਿਲੰਡਰ ਦੀ ਕੀਮਤ ਘਟਾ ਦਿੱਤੀ ਗਈ ਹੈ, ਜਦੋਂ ਕਿ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਘਰੇਲੂ ਸਿਲੰਡਰ ਦੀ ਕੀਮਤ ਪਹਿਲਾਂ ਵਾਂਗ ਹੀ ਰਹੇਗੀ। ਦਿੱਲੀ, ਮੁੰਬਈ ਤੋਂ ਲੈ ਕੇ ਪਟਨਾ, ਲਖਨਊ ਅਤੇ ਕੋਲਕਾਤਾ ਤੱਕ ਉੱਨੀ ਕਿਲੋ ਵਪਾਰਕ ਗੈਸ ਸਿਲੰਡਰ ਪੰਜ ਤੋਂ ਸਾਢੇ ਪੰਜ ਰੁਪਏ ਸਸਤੇ ਹੋ ਗਏ ਹਨ। ਇਸ ਨਾਲ ਵਪਾਰਕ ਗੈਸ ਸਿਲੰਡਰ ਵਰਤਣ ਵਾਲੇ ਲੱਖਾਂ ਖਪਤਕਾਰਾਂ ਨੂੰ ਕੁਝ ਰਾਹਤ ਮਿਲੀ ਹੈ। ਇਸ ਤਰ੍ਹਾਂ ਪਿਛਲੇ ਇੱਕ ਸਾਲ ਵਿੱਚ ਕੀਮਤ ਲਗਭਗ ਦੋ ਸੌ ਰੁਪਏ ਦੀ ਕਮੀ ਆਈ ਹੈ। ਇਹ ਹੋਟਲਾਂ ਅਤੇ ਹੋਰ ਵਪਾਰਕ ਸਥਾਨਾਂ ਵਿੱਚ ਇਸ ਦੀ ਵਰਤੋਂ ਕਰਨ ਵਾਲਿਆਂ ਲਈ ਇੱਕ ਮਹੱਤਵਪੂਰਨ ਰਾਹਤ ਹੈ। ਹੁਣ ਕਿੰਨੀ ਕੀਮਤ ਹੋਵੇਗੀ ਸਿਲੰਡਰ ਦੀ? ਦੇਸ਼ ਭਰ ਦੇ ਚਾਰ ਵੱਡੇ ਸ਼ਹਿਰਾਂ ਵਿੱਚ ਉੱਨੀ ਕਿਲੋਗ੍ਰਾਮ ਵਪਾਰਕ ਐਲਪੀਜੀ ਸਿਲੰਡਰ ਦੀ ਕੀਮਤ ਪੰਜ ਜਾਂ ਸਾਢੇ ਪੰਜ ਰੁਪਏ ਘਟ ਗਈ ਹੈ। ਦਿੱਲੀ ਵਿੱਚ ਇਹ ਕੀਮਤ ਪਹਿਲਾਂ ਪੰਦਰਾਂ ਸੌ ਪਚਾਨਵੇਂ ਪੁਆਇੰਟ ਪੰਜਾਹ ਪੈਸੇ ਸੀ, ਜੋ ਹੁਣ ਪੰਜ ਰੁਪਏ ਘਟਾ ਕੇ ਪੰਦਰਾਂ ਸੌ ਨੱਬੇ ਰੁਪਏ ਪੰਜਾਹ ਪੈਸੇ ਕਰ ਦਿੱਤੀ ਗਈ ਹੈ। ਕੋਲਕਾਤਾ ਵਿੱਚ ਉੱਨੀ ਕਿਲੋਗ੍ਰਾਮ ਵਪਾਰਕ ਐਲਪੀਜੀ ਸਿਲੰਡਰ ਦੀ ਕੀਮਤ ਸਤਾਰਾਂ ਸੌ ਪੰਜਾਹ ਪੈਸੇ ਸੀ ਅਤੇ ਹੁਣ ਇਹ ਘਟਾ ਕੇ ਸੋਲਾਂ ਸੌ ਚੁਰਾਨਵੇਂ ਰੁਪਏ ਕਰ ਦਿੱਤੀ ਗਈ ਹੈ। ਮੁੰਬਈ ਵਿੱਚ ਉੱਨੀ ਕਿਲੋਗ੍ਰਾਮ ਸਿਲੰਡਰ ਦੀ ਕੀਮਤ, ਜਿਸ ਦੀ ਪਹਿਲਾਂ ਕੀਮਤ ਪੰਦਰਾਂ ਸੌ ਸੰਤਾਲੀ ਰੁਪਏ ਸੀ, ਉਹ ਹੁਣ ਪੰਦਰਾਂ ਸੌ ਬਿਆਲੀ ਰੁਪਏ ਹੋ ਗਈ ਹੈ। ਚੇਨਈ ਵਿੱਚ ਉੱਨੀ ਕਿਲੋਗ੍ਰਾਮ ਦੇ ਵਪਾਰਕ ਐਲਪੀਜੀ ਸਿਲੰਡਰ ਦੀ ਕੀਮਤ ਪਹਿਲਾਂ ਜੋ ਸੀ ਉਹ ਸੀ ਸਤਾਰਾਂ ਸੌ ਚੁਰੰਜਾ ਪੁਆਇੰਟ ਪੰਜਾਹ ਪੈਸੇ ਤੋਂ ਹੁਣ ਘਟਾ ਕੇ ਸਤਾਰਾਂ ਸੌ ਪੰਜਾਹ ਰੁਪਏ ਕਰ ਦਿੱਤੀ ਗਈ ਹੈ। ਘਰੇਲੂ ਐਲਪੀਜੀ ਸਿਲੰਡਰ ਕਿੰਨੇ ਵਿੱਚ ਹੋਵੇਗਾ ਉਪਲਬਧ? ਇੰਡੀਅਨ ਆਇਲ ਨੇ ਚੌਦਾਂ ਪੁਆਇੰਟ ਦੋ ਕਿਲੋਗ੍ਰਾਮ ਘਰੇਲੂ ਐਲਪੀਜੀ ਸਿਲੰਡਰ ਦੀਆਂ ਕੀਮਤਾਂ ਨੂੰ ਵੀ ਅਪਡੇਟ ਕੀਤਾ ਹੈ। ਹਾਲਾਂਕਿ ਪੁਰਾਣੀਆਂ ਕੀਮਤਾਂ ਲਾਗੂ ਰਹਿਣਗੀਆਂ। ਦਿੱਲੀ ਵਿੱਚ ਘਰੇਲੂ ਸਿਲੰਡਰ ਦੀ ਕੀਮਤ ਅੱਠ ਸੌ ਤਰਵੰਜਾ ਰੁਪਏ ਹੈ, ਜਦੋਂ ਕਿ ਮੁੰਬਈ ਵਿੱਚ ਅੱਠ ਸੌ ਬਵੰਜਾ ਪੁਆਇੰਟ ਪੰਜਾਹ ਪੈਸੇ ਹੈ। ਤੇਲ ਮਾਰਕੀਟਿੰਗ ਕੰਪਨੀਆਂ ਦੁਆਰਾ ਕੋਈ ਬਦਲਾਅ ਨਹੀਂ ਕੀਤਾ ਗਿਆ। ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਸਥਿਰ ਰਹੀਆਂ ਨੇ। ਦੱਸਣਯੋਗ ਹੈ ਕਿ ਅੱਠ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਘਰੇਲੂ ਐਲਪੀਜੀ ਸਿਲੰਡਰ ਦੀ ਕੀਮਤ ਪੰਜਾਹ ਰੁਪਏ ਵਾਧਾ ਕੀਤਾ ਗਿਆ ਸੀ। ਉਦੋਂ ਤੋਂ ਦਿੱਲੀ ਵਿੱਚ ਕੀਮਤ ਅੱਠ ਸੌ ਤਰਵੰਜਾ ਰੁਪਏ ਤੱਕ ਪਹੁੰਚ ਗਈ ਹੈ ਅਤੇ ਇਹ ਦਰ ਹੁਣ ਤੱਕ ਲਾਗੂ ਹੈ। ਕੇਂਦਰ ਸਰਕਾਰ ਨੇ ਅਗਸਤ ਦੋ ਹਜ਼ਾਰ ਤੇਈ ਵਿੱਚ ਘਰੇਲੂ ਸਿਲੰਡਰਾਂ ਤੇ ਸਭ ਤੋਂ ਵੱਡੀ ਕਟੌਤੀ ਕੀਤੀ ਸੀ। ਉਸ ਸਮੇਂ ਸਰਕਾਰ ਨੇ ਕੀਮਤ ਦੋ ਸੌ ਰੁਪਏ ਘਟਾ ਦਿੱਤੀ ਸੀ, ਜਿਸ ਨਾਲ ਆਮ ਲੋਕਾਂ ਨੂੰ ਕਾਫੀ ਰਾਹਤ ਮਿਲੀ ਸੀ। ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ SR Alert ਤੇ।